ਸਤਿ ਸ਼੍ਰੀ ਅਕਾਲ ਜੀ। ਅੱਜ ਤੁਸੀਂ ਵੀਡੀਓ ਦੇਖ ਰਹੇ ਹੋ, ਕੈਨੇਡਾ ਦੇ ਵਿੱਚ ਪੰਜਾਬੀ ਪੁਲਿਸ ਮੁਲਾਜ਼ਮ ਆਏ ਤੇ ਪੰਜਾਬੀ ਟਰੱਕਾਂ ਵਾਲਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ ਹੈ। ਲਗਾਤਾਰ ਉਹਨਾਂ ਨੂੰ ਟਿਕਟਾਂ ਦੇ ਰਿਹਾ ਅਲੱਗ-ਅਲੱਗ, ਜਿੱਦਾਂ ਆਪਣੇ ਚਲਾਨ ਕਹਿ ਦਿੰਦੇ ਆ, ਤੇ ਅਨਨੈਸੈਸਰੀ ਉੱਥੇ ਲੋਕਾਂ ਨੂੰ ਤੰਗ ਕਰ ਰਿਹਾ। ਇੱਕ ਡਰਾਈਵਰ ਦੀ ਕੋਈ ਗਲਤੀ ਕਾਰਨ ਇਹਨੇ ਇੰਨੀ ਕੁ ਸਖਤਾਈ ਕੀਤੀ ਕਿ ਸਾਰਿਆਂ ਦੇ ਉੱਤੇ ਹੀ ਬਹੁਤ ਜ਼ਿਆਦਾ ਸ਼ਿਕੰਜਾ ਕੱਸਿਆ। ਪੰਜਾਬੀ ਹੀ ਪੰਜਾਬੀਆਂ ਨੂੰ ਤੰਗ ਕਰਦੇ, ਕਈ ਜਗ੍ਹਾ ਤਾਂ ਇਦਾਂ ਦਾ ਮਾਹੌਲ ਹੈ ਵੀ ਉੱਥੇ ਜ਼ਿਆਦਾਤਰ ਟਰੱਕ ਡਰਾਈਵਰ ਪੰਜਾਬੀ ਹੁੰਦੇ ਆ ਜਾਂ ਆਪਣੇ ਇੰਡੀਅਨ ਹੁੰਦੇ, ਤੇ ਉਹਨਾਂ ਨੂੰ ਤੰਗ ਇੰਨਾ ਇਹ ਕਰ ਰਿਹਾ ਬੰਦਾ। ਆਹ ਵੀਡੀਓ ਲਗਾਤਾਰ ਇਹਦੀਆਂ ਆ ਰਹੀਆਂ ਨੇ ਵਾਰ-ਵਾਰ। ਕਈਆਂ ਤੋਂ ਇਹਨੇ ਅਨਨੈਸੈਸਰੀ ਚਲਾਨ ਕੀਤੇ ਆ, ਕਦੇ ਕੋਈ ਨਾ ਕੋਈ ਖਾਮੀ ਲੱਭ ਹੀ ਜਾਂਦੀ ਹੈ, ਇਹ ਲਾਈਨ ਹੀ ਇਦਾਂ ਦੀ ਹੈ। ਕਿਸੇ ਨੇ ਕੋਈ ਗਲਤ ਸਪੀਡ ਨਾਲ ਚਲਾ ਲਿਆ ਤਾਂ ਚਲਾਨ ਕਰ ਦਿੰਦੇ ਆ। ਜੇ ਕਿਸੇ ਕੋਲੇ ਕੋਈ ਹੋਰ ਕਈ ਵਾਰੀ ਸ਼ੂਜ਼ ਨਹੀਂ ਪਹਿਨੇ ਤਾਂ ਕਰ, ਸੌ ਕਮੀਆਂ ਕੱਢਣ ਨੂੰ ਜੇ ਚਾਹਣ ਤੇ ਕੱਢ ਸਕਦੇ, ਤੇ ਬਿਨਾਂ ਵਜ੍ਹਾ ਤੰਗ ਵਿਚਾਰਿਆਂ ਨੂੰ ਕੀਤਾ ਜਾ ਰਿਹਾ।